ਜੀ ਦਾ ਖੇਤ ਹੈ ਜੀ ਫੋਨ ਗਿਆ ਵਾਂ ਮਗਰੋਂ ਹਾਂਜੀ ਤੇ ਤੁਹਾਨੂੰ ਆਉਣਾ ਪਿਆ ਸਾਡੇ ਅੰਦਰੋਂ ਜ਼ਰਾ ਇੱਕੋੜ ਲੈ ਜਾ ਜੀ ਠੀਕ ਹੈ ਜੀ ਇਹ ਕਿੰਨੀ ਉਮਰ ਦੀ ਬੁਤਰੀ 68 ਸਾਲ ਦੀ ਕੋਈ ਪਹਿਲਾਂ ਕੋਈ ਝਗੜਾ ਕੋਈ ਜਮਾਈ ਨਹੀਂ ਜੀ ਰੋਜ਼ ਖਰਚਾ ਬੰਨਿਆ ਵਾ ਜੀ ਘਰ ਚਲਾਉਂਦਾ ਜੀ ਨਜਾ ਕਰਨਾ ਹਾਂਜੀ ਕੋਈ ਚ ਕੋਈ ਟਕਰ ਹਾਂਜੀ ਕੌਣ ਨਾਲ ਕਰਦੇ ਇਹ ਮੁੰਡਾ ਜੀ ਹਾਂਜੀ ਵਰਪਿੰਜ ਅੱਛਾ ਕਿੰਨੀ ਉਮਰਾ ਗੁਰਪ੍ਰੀਤ ਸਿੰਘ ਇਹ ਹੈਗੀ 51 ਜੀ ਗੁਰਪ੍ਰੀਤ ਦੀ ਬੁਤਰੀ ਹਾਂਜੀ ਅੱਛਾ ਜੀ ਤੇ ਹੋਰ ਕੋਈ ਪਰਿਵਾਰਕ ਕੋਈ ਝਗੜਾ ਕੋਈ ਜਗੜ ਨਹੀਂ ਸੀ ਜਮਾਈ ਜਾਨ ਜਮਾ ਰੋਟੀ ਪਾਣੀ ਖਾਂਦੇ ਚੌੜ ਚੌੜ ਲਾ ਕੇ ਹਟਿਆ ਹਾਂਜੀ ਉਹ ਤਾਂ ਡੈਡੀ ਡੈਡੀ ਕਰਦਾ ਹੁੰਦਾ ਸੀ ਠੀਕ ਹੈ ਜੀ ਕੋਈ ਤਾਂ ਕਰਨੀ ਸੀ ਇਹ ਸਾਰਾ ਪਰਿਵਾਰ ਚ ਸੰਤਾਂ ਘਰੇ ਪਤਾ ਲੱਗਾ ਵੀ ਪਿੰਡ ਦੇ ਵਿੱਚ ਅੱਜ ਮਟਰ ਹੋ ਗਿਆ ਜੀ ਬੂਟਾ ਸਿੰਘ ਦਾ ਬੂਟਾ ਸਿੰਘ ਆ ਨਾਮ ਹੈ ਬੈਣੀਪਾਲ ਨੇ ਹਾਂਜੀ ਤੇ ਵਧੀਆ ਪਰਿਵਾਰ ਆ ਸਾਰੇ ਪਿੰਡ ਤੋਂ ਆਉਂਦਾ ਬਹੁਤ ਵਧੀਆ ਪਰਿਵਾਰ ਚਲਾ ਰਹੇ ਆ ਕਿੰਨੀ ਕੁ ਮਰ ਬੂਟਾ ਜੀ ਬੂਟਾ ਸਿੰਘ ਦੀ ਉਮਰ 68 ਸਾਲ ਦੀ ਉਮਰ ਆ ਜੀ ਠੀਕ ਹੈ ਜੀ ਇਹ ਇਹਨਾਂ ਦੇ ਬੇਟੇ ਕਿੰਨੇ ਦੱਸਿਆ ਗਿਆ ਹੁੰਦਾ ਵੀ ਬੇਟੇ ਦੇ ਕਿੰਨੇ ਬੇਟੇ ਦੋ ਬੇਟੇ ਜੀ ਨੇ ਸਾਰੇ ਠੀਕ ਹੈ ਜੀ ਹਾਂਜੀ ਇੱਕ ਬੇਟਾ ਇੱਕ ਬੇੜਾ ਇੱਥੇ ਜੀ ਹਾਂਜੀ ਇੱਕ ਬੇਟਾ ਬਾਹਰ ਕੈਨੇਡਾ ਗਿਆ ਜੀ ਇਹਨਾਂ ਦਾ ਠੀਕ ਹੈ ਜੀ ਤੇ ਕੋਈ ਲੜਾਈ ਗਰੋਂ ਲੈ ਕੇ ਜਾਂ ਝਗੜਾ ਪਰਿਵਾਰਕ ਝਗੜਾ ਹੀ ਜਾਂ ਵੈਸੇ ਨਹੀਂ ਕੋਈ ਪਰਿਵਾਰਕ ਝਗੜਾ ਨਹੀਂ ਸਾਨੂੰ ਪਤਾ ਲੱਗਾ ਜੀ ਅਸੀਂ ਜਾ ਕੇ ਵੀ ਆਏ ਹਾਸਪੀਟਲ ਵੀ ਗਏ ਰਹੇ ਕੋਟ ਹਾਂਜੀ ਪਰਿਵਾਰਕ ਝਗੜੇ ਬਾਰੇ ਕੋਈ ਗੱਲ ਨਹੀਂ ਪਤਾ ਲੱਗਾ ਸਾਨੂੰ ਦੇ ਪਾਸੋਂ ਤੇ ਵੈਸੇ ਮੁੰਡਾ ਨੋ ਕੁਛ ਨਸ਼ੇ ਦਾ ਆਦੀ ਹੈ ਜੀ ਕੋਈ ਗੋਲੀ ਦਾ ਪਟਾ ਵਗੈਰਾ ਖਾਂਦਾਗਾ ਹਾਂਜੀ ਤੇ ਉਹਦੇ ਬਾਰੇ ਪਿੰਡ ਦੇ ਸਾਰੇ ਹੀ ਸੋਚਦੇ ਵੀ ਨਸ਼ੇ ਦੀ ਓੜੋਚ ਹੋ ਗਈ ਇਹਨੇ ਮੁੰਡੇ ਨੇ ਅਲਪਾਪਾ ਦਾ ਇਨਸਾਨ ਕਰ ਲਿਆ ਜੀ ਡੈਥ ਹੋ ਗਈ ਉਹਨਾਂ ਦੀ ਮੌਕੇ ਤੇ ਇਹ ਡੈਥ ਦਾ ਦੱਸਿਆ ਗਿਆ ਮੌਕੇ ਤੇ ਕਰਾਈ ਹੋਈ ਡੈਥ ਤੇ ਉਦੋਂ ਆ ਹਸਪੀਟਲ ਲੈ ਗਈ ਰਾਏਕੋਟ ਲੈ ਕੇ ਆ ਚ ਲੈ ਗਏ ਅਸੀਂ ਉੱਥੇ ਮਗਰ ਜਨੋ ਪੰਚਾਇਤ ਉੱਤੇ ਜਾਣਾ ਸੀ ਮੇਰੀ ਵੈਫ ਤੇ ਮੁਜੀਬਾ ਸਰਪੰਚਾ ਮੈਂ ਸਾਹਬ ਦਾ ਪੰਚਾਇਤ ਹਾਂਜੀ ਜੀ ਜਰੂਰ ਸਾਡੇ ਪਾਤਵੀ ਬੰਦੇ ਆ ਨਾ ਕੋਈ ਹੋਰ ਵੀ ਪੰਚਾਇਤ ਸਾਰੇ ਪਹੁੰਚੇ ਉੱਥੇ ਯਾਨੀ ਕਿ ਡੈਥ ਜਿਹੜਾ ਉੱਥੇ ਡੈਥ ਕਲੀਅਰ ਹੋ ਗਈ ਜੀ ਡਾਕਟਰ ਸਾਹਿਬ ਨੇ ਦੱਸਿਆ ਵੀ ਡੈਥ ਇਹਨਾਂ ਦੀ ਪਹਿਲਾਂ ਹੀ ਹੋ ਚੁੱਕੀ ਆ ਜਿਨ੍ਹਾਂ ਕੋਲ ਸਰਿੰਦਰ ਕੌਰ ਵਾਈਫ ਆ ਗੁਟਾ ਸੇ ਲੇਟ ਗੁਟਾ ਸੇ ਸਾਹ ਗੁਟਾ ਸੇ ਉਹਨਾਂ ਨੇ ਬਿਆਨ ਲਿਖਾਇਆ ਸੀਗਾ ਕਿ ਭਈ ਉਹਨਾਂ ਦੇ ਹਸਬੰਦ ਨੂੰ ਉਹਨਾਂ ਦੇ ਬੇਟੇ ਜਿਸ ਦਾ ਨਾਮ ਅਸੀਂ ਨਹੀਂ ਡਿਸਕਲੋਜ਼ ਕਰ ਸਕਦੇ ਕਿਉਂਕਿ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤਾਂ ਨੇ ਤੇ ਉਹਨਾਂ ਦੇ ਇਹੀ ਬੇਟੇ ਨੇ ਵੱਡੇ ਨੇ ਜਿਹੜਾ ਹੈ ਉਹਨਾਂ ਨੂੰ ਜਿਹੜਾ ਹੈ ਕਿਰਚਮਾਰਕੀ ਕਤਲ ਕਰਤਾ ਵਜ੍ਹਾ ਰੰਜੀਤ ਸਿੰਘ ਦੀ ਵੀ ਉਹ ਜਿਹੜੀ ਆਪਣੇ ਫਾਦਰ ਸਾਹਿਬ ਦੇ ਨਾਂ ਤੇ ਜਿਹੜੀ ਜ਼ਮੀਨ ਸੀ ਉਹ ਉਸ ਨੂੰ ਆਪਣੇ ਨਾਂ ਕਰਾਉਣਾ ਚਾਹੁੰਦਾ ਸੀ ਜਦਕਿ ਜਿਹੜਾ ਹੈ ਮਰਤਕ ਹੈ ਉਹਦੇ ਪੋਤਾ ਪੋਤੀ ਜਾਂ ਜਿਹੜਾ ਅਕਿਊਜ਼ ਹੈ ਉਹਦੇ ਬੱਚੇ ਵੀ ਕੈਨੇਡਾ ਰਹਿੰਦੇ ਨੇ ਉਹਦਾ ਭਰਾ ਵੀ ਕੈਨੇਡਾ ਰਹਿੰਦਾ ਉਹ ਚੰਗੇ ਸੌਖੇ ਨੇ ਬਟ ਉਹ ਜਿਹੜਾ ਹੈ ਉਸਨੇ ਗੁੱਸੇ ਦੇ ਵਿੱਚ ਆ ਕੇ ਜਿਹੜਾ ਹੈ ਆਪਣੇ ਫਾਦਰ ਸਾਹਿਬ ਦਾ ਜਿਹੜਾ ਹੈ ਉਹ ਕਤਲ ਕਰਤਾ ਤੇ ਉਹ ਉਹਦੀ ਜਿਹੜੀ ਤਫ਼ਤੀਸ਼ ਜਾਰੀ ਹੈ ਤਫ਼ਤੀਸ਼ ਕਰ ਰਹੀ ਹੈ ਸਾਡੀ ਪੁਲਿਸ ਪਾਰਟੀ ਪ੍ਰਿੰਸਿਪਲ ਦੀ ਟੀਮ ਭਲਾਈ ਹੋਈ ਹੈ ਬਾਕੀ ਜਿਹੜਾ ਤਫ਼ਤੀਸ਼ ਦਾ ਕੋਈ ਵੀ ਅੱਗੇ ਪਾਰਟ ਆਉਂਦਾ ਹੈ ਤੇ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਹਾਂ ਜੀ ਜਿਹੜਾ ਇੱਕ ਹੋਰ ਵੀ ਜਿਵੇਂ ਕੋਈ ਲੋਕ ਕਹਿੰਦੇ ਸੀ ਉਹ ਨਸ਼ੇਦਾਰ ਸੀ ਨਹੀਂ ਉਹ ਆਮ ਨਸ਼ਾ ਕਰਦਾ ਸੀ ਜਿਵੇਂ ਕੋਈ ਸ਼ਰਾਬ ਸ਼ੂਪ ਪੀਂਦਾ ਜਾਂ ਕੋਈ ਜੋ ਹੈ ਥੀਮਪਕੀਆ ਜਿੱਥੋਂ ਵੀ ਮਿਲ ਜੇ ਉਹ ਮਿਲ ਜਾਂਦਾ ਲੇਕਿਨ ਸਾਡੇ ਕੋਲ ਕੋਈ ਇਦਾਂ ਦੀ ਇਨਫੋਰਮੇਸ਼ਨ ਨਹੀਂ ਹੈ ਕਿ ਉਹ ਜਾਂ ਕਿਸੇ ਨੂੰ ਪੱਕਾ ਹੀ ਇਸ ਮੈਂ ਕੀਆ ਸੀ ਆ ਕੋਈ ਸੀਗਾ ਲੇਕਿਨ ਉਹ ਆਮ ਸੀਗਾ ਉਹ ਬੰਦਾ ਤੇ ਕਬੀਲਦਾਰ ਵੀ ਸੀ ਉਹਦੇ ਬੱਚੇ ਬਾਹਰ ਗਏ ਹੋਏ ਨੇ ਲੇਕਿਨ ਚਲੋ ਘਰ ਚ ਗੁੱਸਾ ਹੈ ਉਹਦੇ ਫਾਦਰ ਸਾਹਿਬ ਨਾਲ ਕਿਸੇ ਗੱਲ ਤੇ ਹੋਈ ਤੇ ਉਸਨੇ ਗੁੱਸੇ ਵਿੱਚ ਆ ਕੇ ਆਪਣੇ ਫਾਦਰ ਸਾਹਿਬ ਦਾ ਜਿਹੜਾ ਹੈ ਕਿਰਚ ਮਾਰ ਕੇ ਕਿਰਚਾ ਮਾਰ ਕੇ ਉਹ ਕਤਲ ਕਰਦਾ ਸਰ ਪਹਿਲਾਂ ਵੀ ਕੋਈ ਝਗੜਾ ਸੀ ਇਹਨਾਂ ਵਿੱਚ ਜਾਂ ਨਹੀਂ ਸਾਡੇ ਕੋਲ ਪੁਲਿਸ ਕੋਲ ਕੋਈ ਕਿਸੇ ਕਿਸਮ ਦੀ ਇਨਫੋਰਮੇਸ਼ਨ ਨਹੀਂ ਹੈ ਜੇ ਕੋਈ ਝਗੜਾ ਸੀ ਵੀ ਤੇ ਇਹਨਾਂ ਦੇ ਘਰੇਲੂ ਆਪਸ ਦੇ ਵਿੱਚ ਸੀ ਘਰ ਦੇ ਵਿੱਚ ਸੀ ਜੋ ਸਾਡੇ ਕੋਲ ਨਹੀਂ ਇਨਫੋਰਮ ਹੋਇਆ ਤੇ ਸਾਡੇ ਕੋਲ ਤਾਂ ਇਨਫੋਰਮੇਸ਼ਨ ਸਿਰਫ ਮਰਡਰ ਆ ਲਾਂਗੇ ਜੀ ਇਹਨੂੰ ਛੇਤੀ ਕਰ ਲਾਂਗੇ ਕਿਤੇ ਨਹੀਂ ਜਾਣ ਸਕਦਾ ਹਾਂਜੀ ਸਰ ਗ੍ਰਸਤ ਕਰ ਦਿੱਤਾ ਗਿਆ ਜਾਂ ਨਹੀਂ ਅਰੇਸਟ ਕਰ ਲਾਂਗੇ ਜੀ ਇਹਨੂੰ ਅਰੇਸਟ ਕਰ ਲਾਂਗੇ ਉਹਨੂੰ レッカンでい然違うしかない。